ਛੋਟੇ ਭਰਾ ਵਿਜਿੰਦਰ ਸਿੰਘਲਾ ਜੀ ਦਾ ਫਾਰਮਰ ਐਮਪੀ ਫਾਰਮਰ ਮਿਨਿਸਟਰ ਪੰਜਾਬ ਔਰ ਨੈਸ਼ਨਲ ਕੋਰਟ ਰੈਜਿਸਟ੍ਰਾਟ ਜਿਨ੍ਹਾਂ ਨੇ ਆਪਣੇ ਗ੍ਰਹਿ ਤੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੇ ਇਲੈਕਸ਼ਨ ਕੈਂਪੇਨ ਨੂੰ ਹੰਗਾਰਾ ਔਰ ਭੁਲਾਰਾ ਦਿੱਤਾ ਵਾ ਔਰ ਅੱਜ ਮੈਂ ਦੇਖ ਰਿਹਾ ਸੀ ਕਿ ਸਾਰੇ ਜ਼ਿਲ੍ਹੇ ਦੀ ਸੰਗੂਰ ਦੀ ਪਾਰਲੀਮੈਂਟ ਸੀਟ ਦੀ ਸਾਰੀ ਕ੍ਰੀਮ ਪਹੁੰਚੀ ਹੋਈ ਸੀਗੀ ਔਰ ਮੇਰੇ ਨਾਲ ਰਾਈਟ ਸਾਈਡ ਤੇ ਮੇਰਾ ਛੋਟਾ ਵੀਰ ਬੱਚਾ ਅਸਮਾਨ ਦਲਬੀਰ ਸਿੰਘ ਗੋਲਡੀ ਜਿਹੜੇ ਕਿ ਐਕਐਮਐਲਏ ਨੇ ਔਰ ਇਸ ਜ਼ਿਲ੍ਹੇ ਦੇ ਸੰਗਰੂਰ ਦੇ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਸਮੇਤ ਅੱਜ ਸਾਰੇ ਤਕਰੀਬਨ ਸੁਰਿੰਦਰਪਾਲ ਸਿੰਘ ਜੀ ਐਕਐਮਐਲਏ ਔਰ ਜਸਵਿੰਦਰ ਕੇਮਾਨ ਔਰ ਰਾਹੁਲ ਪਟਲ ਜੀ ਔਰ ਜਿੰਨੇ ਵੀ ਸਾਡੇ ਕਾਂਗਰਸ ਦੇ ਯੂਥ ਕਾਂਗਰਸ ਮਹਿਲਾ ਕਾਂਗਰਸ ਦੇ ਸਾਰੇ ਇਹਨਾਂ ਨੇ ਸਾਰਿਆਂ ਨੇ ਜਿਹੜਾ ਸਮਰਥਨ ਦਿੱਤਾ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਦੇਖ ਰਿਹਾ ਹਾਂ ਕਿ ਮੈਨੂੰ ਕੁਝ ਦਿਨਾਂ ਤੋਂ ਬਹੁਤ ਅੱਛੀ ਫੀਡਬੈਕ ਮਿਲ ਰਹੀ ਹੈ ਬਿਯੋਂਡ ਕਾਂਗਰਸ ਟੀਡਰਸ ਆਲਸੋ ਕਾਂਗਰਸ ਦੇ ਟੀਡਰ ਵਰਕਰ ਨੇ ਮੇਰੀ ਬਹੁਤ ਮੇਰੀ ਇੱਜ਼ਤ ਕਰਦੇ ਨੇ ਔਰ ਇਹ ਤੋਂ ਤੋਂ ਇਲਾਵਾ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਚੰਗੇ ਸਤਕਾਰਯੋਗ ਸਟ ਜਿਹੜੇ ਜਿਹੜੇ ਪੰਜਾਬ ਲਈ ਖੜਦੇ ਨੇ ਜਿਹੜੇ ਸੱਚ ਦੇ ਰਾਹ ਤੇ ਖੜਦੇ ਨੇ ਔਰ ਇਸੇ ਨਾਲ ਆਮ ਆਦਮੀ ਪਾਰਟੀ ਕੋ ਕਾ ਆਮ ਆਦਮੀ ਪਾਰਟੀ ਬੇਸਿਕਲੀ ਇੱਕ ਜਜ਼ਬਾਤੀਆਂ ਦਾ ਇਕੱਠ ਹੋਇਆ ਸੀਗਾ ਉਹਨਾਂ ਲੋਕਾਂ ਨੂੰ ਨਹੀਂ ਸੀ ਪਤਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੇ ਕੀ ਗੁੱਲ ਖਲਾਉਣੇ ਨੇ ਔਰ ਕਿਸ ਤਰ੍ਹਾਂ ਆਪਣੀ ਜਿਹੜੀ ਜਿਹੜਾ ਜਿਹੜਾ ਇੱਕ ਉਭਾਰ ਉੱਠਿਆ ਸੀਗਾ ਇੱਕ ਇਨਕਲਾਬ ਉੱਠਿਆ ਸੀ ਉਹਦਾ ਗਰਭਪਾਤ ਕਰਨਾ ਉਹਨਾਂ ਨੂੰ ਨਹੀਂ ਸੀ ਪਤਾ ਉਹ ਸਾਰੇ ਵੀ ਮੇਰੇ ਨਾਲ ਸੰਪਰਕ ਚ ਨੇ ਉਹਨਾਂ ਦੇ ਕਾਫੀ ਸੀਨੀਅਰ ਲੀਡਰਸ ਜਿਹੜੇ ਨੇ ਉਹ ਸਾਡੇ ਨਾਲ ਸੰਪਰਕ ਚ ਮੈਨੂੰ ਲੱਗਦਾ ਵਾ ਕਿ ਆਰਗੈਨਿਕ ਤੌਰ ਦੇ ਉੱਤੇ ਅੱਜ ਸੰਗਰੂਰ ਦਾ 13 ਲੱਖ ਵੋਟਰ ਜਿਹੜਾ ਵਾ ਉਹ ਬਹੁ ਗਿਣਤੀ ਵਿੱਚ ਸਾਨੂੰ ਵੋਟ ਪਾਉਣਾ ਚਾਹੁੰਦਾ ਵਾ ਔਰ ਵੋਟ ਪਾਏਗਾ ਤਾਂ ਮੈਂ ਆਪਣੀ ਪਾਰਟੀ ਦਾ ਇਸ ਕਰਕੇ ਧੰਨਵਾਦ ਕਰਦਾ ਕਿ ਇਹਨਾਂ ਨੇ ਕੱਲ ਤੋਂ ਗੋਲਡੀ ਹੋਣਾ ਤੋਂ ਸਟਾਰਟ ਕਰਕੇ ਸਾਡਾ ਇਲੈਕਸ਼ਨ ਕੈਂਪੇਨ ਸਟਾਰਟ ਹੋ ਗਿਆ ਵਾ ਕਿਉਂਕਿ ਬਾਡੀ ਦੇ ਦਿਨ ਹਨ ਇਸ ਕਰਕੇ ਮੈਂ ਬਹੁਤ ਜ਼ਿਆਦਾ ਹਲੇ ਪਿੰਡ ਪੱਦਰ ਤੇ ਨਹੀਂ ਜਾ ਰਿਹਾ ਉਸ ਤੋਂ ਪਹਿਲਾਂ ਜਿਹੜੇ 9 ਹਲਕੇ ਨੇ ਸਾਰੇ ਉਥੋਂ ਦੇ ਕਾਂਗਰਸ ਦੇ ਵਰਕਰਸ ਨੂੰ ਮਨੂੰ ਕੱਲ ਅਸੀਂ ਬਰਨਾਲੇ ਜਾ ਰਹੇ ਹਾਂ ਪਰਸੋਂ ਅਸੀਂ ਲਹਿਰੇ ਲਹਿਰਾ ਜਾ ਰਹੇ ਹਾਂ ਇਸ ਤਰ੍ਹਾਂ ਨਾਲ ਸੁਨਾਮ ਤੇ ਮਲੇਰ ਕੋਟਲਾ ਔਰ ਬਾਕੀ ਦੇ ਰਹਿੰਦੇ ਹਲਕੇ ਜਿਹੜੇ ਕਵਰ ਕਰਾਂਗੇ ਜਦੋਂ ਬਾਡੀ ਕੰਪਲੀਟ ਹੋ ਜਾਏਗੀ ਫਿਰ ਜਾਵਾਂਗੇ ਕੋਰ ਇਸ਼ੂ ਮੇਰਾ ਇਹ ਆ जी इलेक्शन जिदा सिंगला साहब ने बहर किया ये बड़ी वी फैसलाकुन इलेक्शन है ये बड़ी एक निर्णायक इलेक्शन हो जा रही दो हज़ार चौबी की इट इज गोइंग टू डिसाइड द फ्यूचर ऑफ इंडिया वैदर इंडिया विल रिमेन ए फुल्लैज डेमोक्रेसी और विल इट टर्न इन टू अ थियोक्रेटिक स्टेट और समथिंग लाइक पाकिस्तान और मे बी बांग्लादेश और मे बी इंडोनेशिया ਕਿਉਂਕਿ ਅੱਜ ਬੀਜੇਪੀ ਦਾ ਇਹ ਰਵਈਆ ਮੈਂ ਦੇਖ ਰਿਹਾ ਹਾਂ ਕਿ ਆਪਣੀਆਂ ਏਜੰਸੀਆਂ ਦੇ ਥਰੂ ਸਰਕਾਰੀ ਅਮਲੇ ਦੇ ਥਰੂ ਉਹ ਚਾਹੁੰਦੇ ਨੇ ਕਿ ਕੋਈ ਵੀ ਸਰਕਾਰ ਸਾਡੇ ਮੋਰੇ 'ਰ ਖੜੇ ਨਾ। ਅਗਰ 2024 'ਚ ਬੀਜੇਪੀ ਜਿੱਤਦੀ ਆਤਾ 100% ਜਿਹੜਾ ਸੰਵਿਧਾਨ ਆ ਉਹਨੂੰ ਤੋੜਿਆ ਮੋੜਿਆ ਜਾਏਗਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਔਰ ਇਸ ਤਰ੍ਹਾਂ ਦਾ ਸੰਵਿਧਾਨ ਬਣਾਇਆ ਜਾਵੇਗਾ ਜਿੱਦੇ 'ਚ ਲੋਕਾਂ ਦੇ ਅਧਿਕਾਰ ਤੇ ਹਕੂਕ ਖੋਏ ਜਾਣਗੇ। ਤੁਹਾਡੇ ਕੋਲ ਕੋਈ ਅਪੀਲ ਦਲੀਲ ਦਾ ਰਸਤਾ ਨਹੀਂ ਛੱਡਿਆ ਜਾਏਗਾ। ਕਾਲੇ ਕਾਨੂੰਨ ਲਿਆਂਦੇ ਜਾਣਗੇ। ਔਰ ਜਦੋਂ ਮੈਂ ਕਿਹਾ ਕਿ ਰੂਸ ਜਿਹੜਾ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਜਦੋਂ ਪੁਟਿਨ ਹੈ ਉਹਨੇ ਆਪਣੇ ਆਪ ਨੂੰ ਆਲਮੋਸਟ ਜ਼ਿੰਦਗੀ ਭਰ ਵਾਸਤੇ ਰਾਸ਼ਟਰਪਤੀ ਜਿਹੜਾ ਹੈ ਉਹ ਗਰਦਾਨ ਦਿੱਤਾ ਵਾ ਇਸ ਤਰ੍ਹਾਂ ਦਾ ਔਰ ਬਹੁਤ ਜ਼ਾਤ ਪਾਤ ਉੱਤੇ ਵੰਡਿਆ ਜਾ ਰਿਹਾ ਦੇਸ਼ ਧਰਮ ਦੇ ਉੱਤੇ ਵੰਡਿਆ ਜਾ ਰਿਹਾ ਵਾ ਖਾਸ ਤੌਰ ਤੇ ਜਿਹੜੀਆਂ ਮਾਈਨੋਰਟੀਜ਼ ਆ ਦੇ ਫੀਲ ਵੈਰੀ ਥ੍ਰੈਟਨਡ ਜਿਹੜੀਆਂ ਘੱਟ ਗਿਣਤੀਆਂ ਨੇ ਚਾਹੇ ਉਹ ਮੁਸਲਮਾਨ ਨੇ ਚਾਹੇ ਸਿੱਖ ਨੇ ਚਾਹੇ ਇਸਾਈ ਨੇ ਚਾਹੇ ਚੀਨੀ ਨੇ ਚਾਹੇ ਬੁੱਧੀ ਨੇ ਚਾਹੇ ਤਲਿਤ ਨੇ ਦੇ ਫੀਲ ਵੈਰੀ ਥ੍ਰੈਟਨਡ ਕਿ ਸਾਡੇ ਰਾਈਟਸ ਪਤਾ ਨਹੀਂ ਰਹਿਣੇ ਆ ਕਿ ਨਹੀਂ ਰਹਿਣੇ ਇਸ ਕਰਕੇ ਇਸ ਬੀਜੇਪੀ ਨੂੰ ਰੋਕਣਾ ਇਹਦੇ ਰੱਥ ਨੂੰ ਔਰ ਖਾ ਮੈਂ ਕਹਿਣਾ ਚਾਹੁੰਦਾ ਆਪਣੇ ਸੰਗੂਰ ਦੇ ਵੋਟਰਾਂ ਨੂੰ ਤੁਹਾਡੇ ਰਾਹੀਂ ਕਿ ਇਸ ਰੱਥ ਨੂੰ ਇਕੱਲਾ ਇੰਡੀਆ ਅਲਾਈਂਸ ਰੋਕੇਗਾ ਇਸ ਨੂੰ ਕੋਈ ਇੰਡੀਵਿਜੂਅਲ ਜਾਂ ਈਵਨ ਜਿਹੜੇ ਅਕਾਲੀ ਦਲ ਕਹਿੰਦੇ ਕਿ ਅਸੀਂ ਲੜ ਰਹੇ ਬੀਜੇਪੀ ਤੋਂ ਬਗੈਰ ਇੱਕ ਇੱਕ ਵੋਟ ਪਾਈ ਜਿਹੜੀ ਅਕਾਲੀ ਦਲ ਦੇ ਨੇਤਾ ਨੂੰ ਆ ਉਹ ਜਾਣੇ ਘੁੰਮ ਕੇ ਬੀਜੇਪੀ ਦੇ ਖਾਤੇ ਦੇ ਵਿੱਚ ਇਸ ਲਈ ਇੰਡੀਆ ਅਲਾਈਂਸ ਹੀ ਇੱਕ ਪੁਖਤਾ ਚੁਣੌਤੀ ਬੀਜੇਪੀ ਨੂੰ ਦੇ ਕੇ ਸਾਡੇ ਦੇਸ਼ ਨੂੰ ਇੱਕ ਸੈਕੂਲਰ ਸਟੇਟ ਇੱਕ ਧਰਮ ਨਿਰਪੱਖ ਦੇ ਔਰ ਇਹਨੋਂ ਵਕੀਲੇ ਜਾ ਸਕਦਾ ਅੱਜ ਵਿਕਸਿਤ ਭਾਰਤ ਦੀ ਗੱਲਤਾ ਕਰਦੀ ਹੈ ਬੀਜੇਪੀ ਪਰ ਇਹ ਭੁੱਲ ਜਾਂਦੇ ਨੇ ਕਿ ਨਾਲ ਨਾਲ ਇਹ ਵੀ ਦਾਅਵੇ ਕੀ ਜਾਂਦੇ ਕਿ 140 ਕਰੋੜ ਬਜਟੀ ਚੋਂ 82 ਕਰੋੜ ਨੂੰ ਅਸੀਂ ਮੁਫਤ ਅਨਾਜ ਆਟਾ ਦਾਲ ਦੇ ਰਹੇ ਹਾਂ ਜਦ 82 ਕਰੋੜ ਆਦਮੀ ਸਾਡੇ ਦੇਸ਼ ਦਾ ਗਰੀਬੀ ਸਤਾ ਤੋਂ نیچے ਰਹਿ ਰਿਹਾ ਵਾ ਤੇ ਫਿਰ ਬੀਜੇਪੀ ਇਸ ਦੇਸ਼ ਨੂੰ ਵਿਕਸਿਤ ਕਿੱਦਾਂ ਕਹਿ ਸਕਦੀ ਸਾਡਾ ਹਿਊਮਨ ਰਾਈਟਸ ਦਾ ਰਿਕਾਰਡ ਬਹੁਤ ਪੁਰਾਣਾ ਸਾਡੀ ਮਲ ਨਿਊਟ੍ਰੀਸ਼ਨ ਵਿੱਚ ਸਭ ਤੋਂ ਅਸੀਂ ਥੱਲੇ ਆ ਵਿਸ਼ੇ ਪੱਧਰ ਦੇ ਉੱਤੇ ਔਰ ਜਿਹੜਾ ਜਿਹੜਾ ਕੀ ਕਹਿੰਦੇ ਹੁੰਦੇ ਇਹ ਬਹੁਤ ਅਨ ਇਕੁਅਲ ਡਿਸਟ੍ਰੀਬਿਊਸ਼ਨ ਆਫ ਵੈਲਥ ਹੋ ਗਈ ਹੈ ਪਿਛਲੇ 10 12 ਸਾਲ ਦੇ ਵਿੱਚ ਅਮੀਰ ਹੋਰ ਅਮੀਰ ਹੋ ਗਿਆ ਵਾ ਤੇ ਗਰੀਬ ਜਿਹੜਾ ਵਿਚਾਰਾ ਹੋਰ ਗਰੀਬ ਹੋ ਗਿਆ ਬਹੁਤ ਸਾਰੀਆਂ ਇੰਟਰਨੈਸ਼ਨਲ ਰਿਪੋਰਟਸ ਆ ਵਿੱਚ ਇੰਡੀਕੇਟ ਕਿ ਇੰਡੀਆਜ਼ 70% ਵੈਲਥ 70% ਵੈਲਥ ਜਿਹੜੀ سرمਾਇਆ ਇਸ ਦੇਸ਼ ਦਾ ਉਹ ਕੇਵਲ 1% ਲੋਕਾਂ ਦੇ ਕੋਲ ਅਮਬਾਨੀਆਂ ਦੇ ਕੋਲ ਅਡਾਨੀਆਂ ਦੇ ਕੋਲ ਤੁਸੀਂ ਦੇਖਿਆ ਅਡਾਨੀ ਸਾਹਿਬ ਦਾ ਬਿਜ਼ਨਸ ਕਿਦਾਂ ਪਿਛਲੇ 5 4 ਸਾਲ ਦੇ ਵਿੱਚ ਉਹ ਦੁਨੀਆ ਤੋਂ ਸਭ ਤੋਂ ਅਮੀਰ ਆਦਮੀ ਬਣ ਕੇ ਜਾ ਚੁੱਕਾ ਹੋ ਇਸ ਲਈ ਔਰ ਕਿਸਾਨ ਔਰ ਪਿਛਲੇ 15 10 ਸਾਲਾਂ 'ਚ 15 ਲੱਖ ਕਰੋੜ ਰੁਪਇਆ ਅਮੀਰਾਂ ਦਾ ਰਾਈਟ ਆਫ ਕੀਤਾ ਗਿਆ ਕਿਸਾਨਾਂ ਦਾ ਕਰਜ਼ਾ ਕਿਸੇ ਨੇ ਰਾਈਟ ਆਫ ਨਹੀਂ ਕੀਤਾ ਕਰੋੜਾਂ ਕਰਾਂ ਦਾ ਛੋਟਾ ਜਿਹਾ ਕਰਜ਼ਾ ਸੀਗਾ ਸੋ ਭਾਜਪੀ ਨੂੰ ਰੋਕਣਾ ਕੇਵਲ ਤੇ ਕੇਵਲ ਇੰਡੀਆ ਅਲਾਈንስ ਹੀ ਰੋਕ ਸਕਦੀ ਹੈ ਪੰਜਾਬ ਦੀ ਗੱਲ ਕਰ ਲਈ ਤਾਂ ਇਹਨਾਂ ਦੀ ਹੁਣ ਟਾਈਆਂ ਤੁਹਾਡੇ ਸਾਹਮਣੇ ਨੇ ਜੋ ਵੀਆਈਪੀ ਕਲਚਰ ਦੀ ਗੱਲ ਕਰਦੇ ਸੀ ਅੱਜ ਕਿੱਦਾਂ ਇਹਨਾਂ ਨੇ ਚਿੱਕੇ ਤੇ ਟੰਗ ਦਿੱਤੀ ਆਪਣੀ ਆਪਣੀ ਵਿਚਾਰਧਾਰਾ ਚਿੱਕੇ ਤੇ ਟੰਗ ਦਿੱਤੀ ਹੈ ਹਜ਼ਾਰ ਹਜ਼ਾਰ ਗਨਮੈਲ ਲੈ ਕੇ ਚੜਦੇ ਨੇ 5-5 ਕਰੋੜ ਦੀਆਂ ਗੱਡੀਆਂ ਸਾਰਾ ਟੱਬਰ ਝੂਟ ਰਿਹਾ ਵਾ ਔਰ ਸਾਡੀ ਸਿਕਿਉਰਿਟੀ ਕੇਜਰੀਵਾਲ ਤੇ ਰਾਗਵ ਚੱਡਾ ਨੂੰ ਜੈਡ ਪਲੱਸ ਸਿਕਿਉਰਿਟੀ ਆ ਪ੍ਰੋਵਾਈਡ ਕੀਤੀਆਂ ਹੋਈਆਂ ਨੇ ਹੈਲੀਕਾਪਟਰਾਂ ਤੇ ਜਹਾਜ਼ਾਂ ਚ ਉੱਡਦੇ ਜਿਹੜੇ ਕਹਿੰਦੇ ਸੀ ਕਿ ਕੈਪਟਨ ਨੂੰ ਥੱਲੇ ਚੁੱਲਿਆਂ ਦੀ ਅੱਗ ਨਹੀਂ ਦੇਖਦੀ ਮੈਨੂੰ ਪੂਰਨ ਆਸ ਹੈ ਕਿ ਜੇ ਸੱਚ ਬੋਲੂਗਾ ਭਗਵੰਤ ਉਹ ਕਿਸੇ ਚੁੱਲਾ ਤਾਂ ਛੱਡੋ ਕਿਸੇ ਉਹਨੂੰ ਇੰਨਾ ਉੱਚਾ ਉੱਡ ਗਿਆ ਵਾ ਉਹਨੂੰ ਕੋਈ ਵੀ ਅੱਗ ਨਹੀਂ ਉਹਨੂੰ ਉਹਨੂੰ ਕਣਕਾਂ ਦੀ ਅੱਗ ਨਹੀਂ ਦਿਖ ਰਹੀ ਉਹਨੂੰ ਕਣਕਾਂ ਦਾ ਖਰਾਬਾ ਫਸਲਾਂ ਦਾ ਝੋਨੇ ਦਾ ਖਰਾਬਾ ਸਾਡੇ ਨਰਮੇ ਦਾ ਖਰਾਬਾ ਕਿੰਨੂ ਦੀ ਤਬਾਈ ਆਲੂ ਦੀ ਤਬਾਈ ਉਹਨੂੰ ਕੁਝ ਨਹੀਂ ਦਿਖ ਰਿਹਾ ਹੈਗਾ ਉਹ ਸਿਰਫ ਤੇ ਸਿਰਫ ਇੱਕ ਕਿਸਾਨੋ ਸ਼ੌਕਤ ਦੀ ਜ਼ਿੰਦਗੀ ਹੈ ਔਰ ਜਿੱਥੇ ਕਿਸੇ ਪਿੰਡ ਜਾਣਾ ਸਿੱਧੂ ਸਾਹਿਬ ਮਲਕੌਰ ਦੇ ਇੱਕ ਪਿੰਡ ਗਏ ਉਹਨੂੰ ਅੱਜ ਵੀ 2 ਸਾਲ ਤੋਂ ਬਾਅਦ ਬੇਇਨਸਾਫੀ ਉਹਨੇ ਬਰਕਰਾਰ ਹੈਗੀ ਆ ਪੂਰਾ ਪਿੰਡ ਛੋਣੀ ਚ ਕਨਵਰਟ ਕਰਦੇ ਜਿੱਥੇ ਭਗਵੰਤ ਜਾਂਦਾ ਅੱਜ ਮੇਰੀ ਚੁਣੌਤੀ ਆ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਐਮ ਐਲ ਏਸ ਤੇ ਮਨਿਸਟਰਸ ਨੇ ਤੁਸੀਂ ਐਂ ਕਰੋ ਬਿਨਾ ਸਿਕਿਉਰਿਟੀ ਦੇ ਕਿਸੇ ਪਿੰਡ ਵਿੱਚ ਵੜ ਕੇ ਦਿਖਾ ਦਿਓ ਤੁਹਾਨੂੰ ਪਤਾ ਲੱਗ ਜਾਊਗਾ ਕੀ ਪੋਜੀਸ਼ਨ ਹੈ ਇਸ ਕਰਕੇ ਰਾਜ ਸਭਾ ਦੇ ਮੈਂਬਰ ਗੈਰ ਪੰਜਾਬੀ ਅਮੀਰ ਆਦਮੀ ਲਵਲੀ ਯੂਨੀਵਰਸਿਟੀ ਵਰਗੇ ਔਰ ਸਨੀ अरोड़ा ਕੋਈ ਰੀਅਲ اسٹیਟ ਦਾ ਹੈਗਾ ਡੀਲਰ ਲੁਧਿਆਣੇ ਦਾ ਅਗਰ ਕੈਂਡੀਡੇਟ ਹੈ ਹੋਂ ਕੈਂਡੀਡੇਟ ਕਰਦਾ ਨੇ ਇੱਕ ਪਾਸੇ ਕਿਹਾ ਜਾਂਦਾ ਜੀ 13 ਜ਼ੀਰੋ ਕਰਨਾ ਇੱਕ ਪਾਸੇ 13 ਉਮੀਦਵਾਰ ਹੀ ਹੈ ਨਹੀਂਗੇ ਪਰਸੋ ਚੌਥ ਇੱਕ ਤਿਤਲੀ ਚੱਕੀ ਆ ਪਵਨਟੀਨੂ ਅਕਾਲੀਆਂ ਦੀ ਉਸ ਤੋਂ ਪਹਿਲਾਂ ਇੱਕ ਤਿਤਲੀ ਡਰਾ ਕੇ ਕੇਜਰੀ ਲੈ ਗਏ ਰਾਜਕੁਮਾਰ ਚੱਪੇਵਾਲ ਕਾਂਗਰਸ ਦੀ ਉਸ ਤੋਂ ਪਹਿਲਾਂ ਇੱਕ ਸਾਡੀ ਤਿਤਲੀ ਚੱਕ ਕੇ ਲੈ ਗਏ ਜੀਬੀ ਉਥੋਂ ਦੀ ਫਤੇਗੜ ਸਾਹਿਬ ਦੀ ਤੇ ਇੱਕ ਕਮੇਡੀਅਨ ਖੜਾ ਕਰ ਦਿੱਤਾ ਤਿੰਨ ਐਮਐਲਏ ਖੜੇ ਕਰਤੇ ਪੰਜ ਮਿਨਿਸਟਰ ਖੜੇ ਕਰਦੇ ਕੋਈ ਸੀ ਦੇਖਿਆ ਕਿ ਦੀ ਪਾਰਟੀ ਪੰਜ ਮਿਨਿਸਟਰ ਲੜਾਉਂਦੀ ਕੋਈ ਪਾਰਟੀ ਦੇਖੀ that is so bankrupt of candidates ਔਰ ਮੈਂ ਤੁਹਾਡੇ ذریعے ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਨੂੰ ਬੇਨਤੀ ਕਰੂੰਗਾ ਨਾ ਤੁਹਾਡੀ ਰਾਜ ਸਭਾ ਚ ਵਾਰੀ ਆਈ ਹੈ ਨਾ ਪੰਜਾਬ ਚ ਨੌਕਰੀਆਂ ਤੁਹਾਡੀ ਵਾਰੀ ਆਈ ਹੈ ਜੇ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਬਣਾਈ ਤਾਂ ਬੀਬੀ ਲਹਾਂਦੀ ਦਿੱਲੀੋਂ ਇਹਨਾਂ ਨੇ ਚੱਕ ਕੇ ਜੇ ਰੇਰਾ ਦਾ ਚੇਅਰਮੈਨ ਬਣਾਇਆ ਵਾ ਪੰਜਾਬ ਦਾ ਤਾ ਉਹ ਦਿੱਲੀੋਂ ਲਿਆਂਦੇ ਗੈਰ ਪੰਜਾਬੀ ਆ ਜੇ ਬਾਬਾ ਫਰੀਦ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਆਇਆ ਤੇ ਉਹ ਦਿੱਲੀੋਂ ਚੱਕ ਲਿਆਂਦਾ ਗੈਰ ਪੰਜਾਬੀ ਆ ਨੌਕਰੀਆਂ ਮਿਲਦੀਆਂ ਨੇ ਤੇ ਹਰਿਆਣਾ ਤੇ ਰਾਜਸਥਾਨ ਲੈ ਜਾਂਦਾ ਵਾ ਇਸ ਕਰਕੇ ਵੋਲੰਟੀਅਰਜ਼ ਨੂੰ ਤੁਹਾਡੇ ਜ਼ਰੀਏ ਅਪੀਲ ਹੈਗੀ ਹੱਥ ਜੋੜ ਕੇ ਕਰਦਾ ਤੁਸੀਂ ਸਾਰੇ ਬਹੁਤ ਜਜ਼ਬਾਤੀ ਆਦਮੀਆਂ ਪਾਰਟੀ ਪਾਤ ਪਧਰ ਤੋਂ ਉੱਠ ਕੇ ਇੱਕ ਤਾਰੀਖ ਨੂੰ ਤੁਸੀਂ ਜਿਹੜੀ ਹੈ ਉਹ ਸਾਡੇ ਪਾਰਟੀ ਨੂੰ ਵੋਟ ਪਾਓ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਸਭ ਵਾਸਤੇ ਸਭ ਸਭ ਦੀ ਹਿਫਾਜ਼ਤ ਕਰੂੰਗਾ ਇਨਸਾਫ ਪਸੰਦੀ ਦੇ ਨਾਲ ਬਿਨਾ ਪਾਰਟੀ ਤੋਂ ਬਿਨਾ ਪੱਖਪਾਤ ਤੋਂ ਰਾਜਨੀਤੀ ਕਰਕੇ ਦਿਖਾਉਣਾ। ਖੇਰਾ ਸਾਹਿਬ ਤੋਂ ਨਹੀਂ ਕਹਿ ਰਹੇ ਕਿ ਆਪ ਨੂੰ ਲੈ ਕੇ ਆਏ ਨੇ। ਵੱਡੇ ਲੀਡਰ ਥੋੜੇ ਸਿਕਨੇ ਵੀ ਸੀਐਮ ਲੈ ਕੇ ਆਏ ਨੇ ਸੂਬੇ ਦੇ ਵਿੱਚ ਭਲਾਤ ਤੁਸੀਂ ਉਹ ਉਹ ਮੇਰਾ ਕਹਿਣਾ ਇਸ ਕਰਕੇ ਆ ਕਿ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਨਾ ਇਟ ਨੇਵਰ ਪੇਸ ਰਿਜ਼ਲਟਸ। ਪਾਵਰ ਨੂੰ ਕਦੀ ਮਿਸਯੂਜ਼ ਨਾ ਕਰੋ। ਪਾਵਰ ਨੂੰ ਕਦੀ ਦੁਰਉਪਯੋਗ ਉਹਦਾ ਉਪਯੋਗ ਕਰੋ ਜਿੱਦਾਂ ਸਿੰਘਲਾ ਸਾਹਿਬ ਨੇ ਸੜਕਾਂ ਦਾ ਜਾਲ ਬਣਾ ਦਿੱਤਾ, ਪੀਜੀਆਈ ਲੈ ਆਂਦਾ, ਟਾਟਾ ਮੈਮੋਰੀਅਲ ਹਸਪੀਟਲ ਬਣਾ ਦਿੱਤਾ। ਸਪੋਰਟ ਸਟੇਡੀਅਮ ਬਣਾ ਦਿੱਤਾ ਰੇਲ ਨੈਟਵਰਕ ਬਣਾ ਦਿੱਤਾ ਸੜਕਾਂ ਦਾ ਜਾਲ ਈਵਨ ਨੈਸ਼ਨਲ ਜਿਹੜੇ ਬਣੇ ਨੇ ਹਾਈਵੇਜ਼ ਬਣ ਰਹੇ ਨੇ ਇਹ ਹੈਗਾ ਉਪਯੋਗ ਸੱਤਾ ਦਾ ਜਦੋਂ ਤੁਸੀਂ ਦੁਰਉਪਯੋਗ ਕਰਦੇ ਹੋ ਸੱਤਾ ਦਾ ਉਹਦਾ ਨਤੀਜਾ ਇਹ ਹੁੰਦਾ ਔਰ ਮੇਰੇ ਖਿਲਾਫ ਜਿਹੜੇ ਮਲਟੀਪਲ ਕੇਸਸ ਤੁਸੀਂ ਸਾਰੇ ਜਾਣਦੇ ਨੇਗੇ ਮੇਰੇ ਖਿਲਾਫ ਇਸ ਸਰਕਾਰ ਨੇ ਪੰਜ ਮੁਕਦਮੇ ਦਰਜ ਕੀਤੇ ਜਦੋਂ ਪਹਿਲੇ ਤਿੰਨਾਂ 'ਚ ਨਹੀਂ ਫੜ ਸਕੀ ਮੈਨੂੰ ਮੇਰੀਆਂ ਐਂਟੀਸੀਪੇਟਰੀ ਬੇਲਸ ਹੋ ਗਈਆਂ ਇਹਨਾਂ ਨੇ ਫਿਰ ਐਨਡੀਪੀਐਸ ਇੱਕ 9 ਸਾਲ ਪੁਰਾਣਾ ਜਦਿਤ ਭਗਵੰਤਮਾਨ ਮੇਰਾ ਮੁਦੇਈ ਬਣਿਆ ਔਰ ਪਾਰਲੀਮੈਂਟਸ ਕਹਿੰਦਾ ਜੀ ਮੈਂ ਮਸਲਾ ਚੁੱਕ ਉਦੇਸ਼ ਕਰਕੇ ਅੰਦਰ ਤੇ ਜਦੋਂ ਮੈਂ ਛੁੱਟਣ ਲੱਗਿਆ ਉੱਤੇ ਪੰਜਵਾਂ ਮੁਕਦਮਾ ਦਰਜ ਕੀਤਾ ਸੋ ਇਹਦਾ ਖਿੱਚ ਕੇ ਲਿਆਉਣ ਦਾ ਮਤਲਬ ਮੈਂ ਕਹਿਣਾ ਚਾਹੁੰਦਾ ਵਾਂ ਕਿ ਸ਼ਾਇਦ ਮੈਂ ਸੰਗਰੂਰ ਜਾਂ ਕਿਤੇ ਹੋਰ ਆਉਣ ਚ ਇੰਟਰਸਟਿਡ ਨਹੀਂ ਸੀਗਾ ਮੈਨੂੰ ਲੱਗਦਾ ਪਾਰਟੀ ਨੂੰ ਇਹ ਲੱਗਿਆ ਹਾਈ ਕਮਾਂਡ ਨੂੰ ਕਿ ਇਸ ਬੰਦੇ ਨੇ ਬੜਾ ਜ਼ਿਆਤੀ ਕੀਤੀ ਯਾਰ ਚੀਫ ਮਿਨਿਸਟਰ ਨੇ ਤੇ ਬੈਸਟ ਓਪੋਨੈਂਟ ਜਿਹੜਾ ਹੈਗਾ ਵਾਈਨੋਟ ਇਹਨੂੰ ਖੇਰੇ ਨੂੰ ਫੀਲ ਕਰਦੇ ਇਹ ਮੁਕਾਬਲੇ ਤੇ ਇਹਨੂੰ ਮਤਲਬ ਮੇਰੇ ਇੱਥੇ ਆਉਣ ਵਿੱਚ ਮੈਨੂੰ ਲੱਗਦਾ ਹੈ ਇਹਦੀ ਬਦਲਾਖੋਰੀ ਦੀ ਰਾਜਨੀਤੀ ਹੈ। ਖੈਰਾ ਦਾ ਲੀਡਰ ਤੁਹਾਡੇ ਸੰਪਰਕ ਚ ਨੇ ਕਿ ਉਹ ਕਾਂਗਰਸ ਪਾਰਟੀ ਜੁਆਇਨ ਕਰਨਗੇ ਤੇ ਅਣਾ ਦਿਨਾਂ ਦੇ ਉਹਨਾਂ ਕਰਾਉਂਗੇ। ਹਾਂ ਜਦੋਂ ਲਹਿਰ ਚੱਲੇਗੀ ਨਾ ਜਦੋਂ ਮੂਹਮ ਸਾਡੀ ਚੱਲਣੀ ਆ ਕੁਝ ਤਾਂ ਉਪਰਲੀ ਜੁਆਇਨ ਕਰਨਗੇ ਪਰ ਕੁਝ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ ਵਿੱਚ ਰਹਿ ਕੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ ਕਿ ਅਸੀਂ ਵੋਟ ਪਾਉਣੀ ਹੈ ਇਹਨਾਂ ਨੂੰ ਬਿਲਕੁਲ ਵੀ ਤਾਂ ਕਿ ਇਹਨਾਂ ਦਾ ਦਿਮਾਗ ਟਿਕਾਣੇ ਆਵੇ ਕਿਉਂਕਿ ਜਿਹੜੀ ਪਿਛਲੀ ਵਾਰ ਹਾਰ ਹੋਈ ਇਹਨਾਂ ਦੀ ਜਿਮਨੀ ਚੋਣ ਉਦੋਂ ਵੀ ਦਿਮ ਔਰ ਕੁਝ ਲੋਕ ਨੇ ਕੁਝ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਜਿਹੜੇ ਡੂਰਿੰਗ ਦ ਕੋਰਸ ਆਫ ਕੈਂਪੇਨ ਆਪਾਂ ਨੂੰ ਫਾਰਮਲੀ ਜੁਆਇਨ ਵੀ ਕਰਨਗੇ ਜੀ ਸਰ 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 ਤੁਸੀਂ ਤੇਰੋ ਇੰਡੀਆ ਐਲਾਈንስ ਫੋਰ ਇਹ ਕਨਟਰਡਿਕਸ਼ਨ ਕਿਉਂ ਹੈ ਕਿ ਪੰਜਾਬ ਤੇ ਇੰਡੀਆ ਐਲਾਈንስ ਪੰਜਾਬ ਦੇ ਵਿੱਚ ਇਸ ਕਰਕੇ ਨਹੀਂ ਕਿ ਪੰਜਾਬ ਕਾਂਗਰਸ ਪ੍ਰਿੰਸੀਪਲ اپੋਜੀਸ਼ਨ ਪਾਰਟੀ ਆ ਔਰ 2 ਸਾਲ ਦਾ ਭਗਵੰਤ ਮਾਨ ਦਾ ਰਵਈਆ ਕਾਂਗਰਸ ਦੇ ਕੇਡਰ ਪ੍ਰਤੀ ਇਕੱਲੇ ਲੀਡਰਾਂ ਪ੍ਰਤੀ ਨਹੀਂ ਇੱਲਾ ਖੇਰਾ ਜਾਂ ਸਿੰਗਲਾ ਜਾਂ ਫਲਾਨਾ ਗੋਲਡੀ ਦੀ ਇਨਕੁਆਇਰੀ ਨਹੀਂ ਕਰਾਈ ਇਹਨਾਂ ਨੇ ਇਹਨਾਂ ਨੇ ਥੱਲੜੇ ਪੱਦਰ ਤੇ ਜਾ ਕੇ 13000 ਸਰਪੰਚ ਨੂੰ ਚੋਰ ਗਰਦਾਨਿਆਂ ਵਾ ਦੋ ਸਾਲਾਂ ਚ ਕੋਈ ਕੰਮ ਨਹੀਂ ਕਰਨ ਦਿੱਤਾ ਪੈਸੇ ਪਏ ਸੀ ਪੰਚਾਇਤਾਂ ਦੇ ਕੋਲ ਨਾਟ ਅ ਸਿੰਗਲ ਪੀਸ ਆਫ ਵਰਕ ਇਨ ਪੰਜਾਬ ਡਿਵੈਲਪਮੈਂਟ ਦਾ ਹੁਣ ਦਿੱਤਾ ਸਾਡੇ ਕਾਉਂਸਲਰਾਂ ਦੇ ਉੱਤੇ ਪਰਚੇ ਸਾਡੇ ਇੱਕ ਜਲਾਲਾਬਾਦ ਦੇ ਪ੍ਰੈਜ਼ੀਡੈਂਟ ਆ ਸੁਪਰੀਮ ਕੋਰਟ ਤੋਂ ਬਹਾਲ ਹੋ ਕੇ ਆਏ ਨੇ ਜਦ ਤੁਸੀਂ ਇਸ ਲੈਵਲ ਤੇ ਬਦਲਾਖੂਰੀ ਕਰੋਗੇ ਤੇ ਸਾਡੇ ਕੀਡਰ ਨੇ ਜਦੋਂ ਆਵਾਜ਼ ਦਿੱਤੀ 100% ਕੀਡਰ ਨੇ ਕਿਹਾ ਕਿ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ ਤਾ ਕਰਕੇ ਸਾਡਾ ਕੋਈ ਸਮਝੌਤਾ ਨਹੀਂਗਾ ਇੰਡੀਆ ਅਲਾਈਅንስ ਵਿੱਚ ਕੀ ਕਰਦੇ ਨੇ ਦਿੱਲੀ ਗੋਆ ਦੈਟ ਇਜ਼ ਆਫਕੋਰਸ ਦੀ ਲੀਡਰਸ਼ਿਪਸ ਡਿਸੀਜਨ ਬਟ ਪੰਜਾਬ ਮੈਂ ਤੁਹਾਡੇ ਸਾਹਮਣੇ ਕੈਟਾਗੋਰਿਕਲੀ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਪੂਰਾ ਦੱਬ ਕੇ ਲੜਾਂਗੇ ਔਰ ਮੈਨੂੰ ਆਸ ਜਿਦਾ ਇਹਨਾਂ ਨੇ ਕਿਹਾ ਹੋਆ ਕਿ ਜਿਹੜਾ ਭਗਵੰਤ ਕਹਿ ਰਿਹਾ ਨਾ ਕਿ 13 0 ਇਹ ਪੁੱਠਾ ਹੋਣਾ ਨਤੀਜਾ ਇਹ 0 13 ਉਹਦੇ ਵਾਸਤੇ ਨਿਕਲੋਗੇ ਕਹਿੰਦਾ ਸੀ ਚਿੱਟਾ ਜਿੱਤਦੀ ਹੈ ਤਾਂ ਇੰਡੀਆ ਅਲਾਈਅንስ ਦੇ ਵਿੱਚ ਜਾਈ ਦੇਖੋ ਉਹ ਕਮਿਟਮੈਂਟ ਤਾਂ ਉਹੀ ਕਰ ਰਹੇ ਨੇ ਪਰ ਜਿਹੜਾ ਕੇਚਰੀਵਾਲ ਸਾਹਿਬ ਦਾ ਰਵਈਆ ਹੈ ਨਾ ਹੀ ਇਜ਼ ਵੈਰੀ ਵੈਰੀ ਵਾਟ ਸ਼ੁੱਡ ਆਈ ਸੇ ਅਨਰੀਲਾਈਬਲ ਲੈਟ ਮੀ ਟੈਲ ਯੂ ਮੈਂ ਉਹਦੇ ਨਾਲ ਕੰਮ ਕੀਤਾ ਹੋਇਆ ਇਹ ਕੋਈ ਗਾਰੰਟੀ ਨਹੀਂ ਕਿ ਕਿ ਉਹ ਜਿੱਤਣ ਤੋਂ ਬਾਅਦ ਸਾਡੇ ਅਲਾਈਅੰਸ ਵਿੱਚ ਟਿਕਦੇ ਕਿ ਨਹੀਂ ਟਿਕਦੇ ਕਿਉਂਕਿ ਈਡੀ ਤੋਂ ਤੇ ਸੀਬੀਆਈ ਤੋਂ ਬਹੁਤ ਚਾਲੂ ਹੋਏ ਨੇ ਡਰ ਬਹੁਤ ਰਹੇ ਨੇ ਔਰ ਜਿਹੜੇ ਸਾਡੇ ਜਿੱਤਣਗੇ ਉਹ ਗਾਰੰਟੀਡ ਕਾਂਗਰਸ ਦੇ ਇੰਡੀਆ ਐਲਾਈਂਸ ਵਿੱਚ ਜਾਣਗੇ ਇਹ ਤਾਂ ਅੰਤਰ ਤੁਸੀਂ ਸਮਝਦੇ ਹੋ ਇਸ ਕਰਕੇ ਕਾਂਗਰਸ ਆਪਣੇ ਆਪਣੇ ਦਮਤੇ ਤੇ ਆਪਣੇ ਆਪ ਵਿੱਚ ਕਿਸੇ ਨਾਲ ਸਮਝਦੇ ਗੈਰਾ ਸਾਹਿਬ ਐਨੇ ਮੈਂ ਸਮਝਦਾ ਇਹ ਮੈਂ ਸਮਝਦਾ ਕਿ ਮੈਨੂੰ ਥੋੜੇ ਦਿਨਾਂ ਤੱਕ ਪਤਾ ਲੱਗਿਆ ਲੇਕਿਨ ਇੱਕ ਆਵਾਜ਼ ਜ਼ਰੂਰ ਆਈ ਆ ਕਿ ਜਿਹੜਾ ਜਿਹੜਾ ਆਮ ਆਦਮੀ ਪਾਰਟੀ ਦਾ ਕੀਟਰ ਆ ਉਹ ਬਹੁਤ ਨਰਾਸ਼ ਆ ਉਹਨਾਂ ਦੀ ਕੈਂਪੇਨ ਉੱਠ ਨਹੀਂ ਰਹੀ ਇੱਕ ਦਿਨ ਕਰਾਚੋ ਦੀਆਂ ਫੋਟੋਆਂ ਭੇਜੀਆਂ ਮੈਨੂੰ ਮੀਤ ਥੇਰ ਦੀਆਂ ਅਖਰੇ 20 25 ਬੰਦੇ ਬੈਠੇ ਸੀ ਆ ਭਰਾ ਜਿਹੜੀ ਐਮਐਲਏ ਤੁਹਾਡੇ ਸੰਗਰੂਰ ਦੀ ਜਿਹੜੀ ਕਹਿੰਦੀ ਸਕੂਟਰ ਵਾਲੀ ਸੀਗੀ ਮੇਰੇ ਖਿਆਲ ਦੁਕਾਨ ਖੋਲੀ ਹੋ ਪੂਰੇ ਦੱਬ ਕੇ ਪੈਸੇ ਚੱਲ ਰਹੇ ਨੇ ਕੋਈ ਕਹਿੰਦਾ ਲਫੇੜੇ ਮਾਰਾਂਗੇ ਇਸ ਕਰਕੇ ਆਮ ਆਦਮੀ ਪਾਰਟੀ ਦਾ ਗ੍ਰਾਫ ਡਿੱਗਿਆ ਹੋਇਆ ਨਜ਼ਰ ਆ ਰਿਹਾ ਜਿਹੜਾ ਅਕਾਲੀ ਦਲ ਨੇ ਪਰਮਿੰਦਰ ਨੂੰ ਇੱਕ ਕਿਸਮ ਦਾ ਮੈਜਦਾ ਬਾਹਰ ਕਿਹਾ ਕਿ ਉਹਨੂੰ ਸੁਖਵੀਰ ਨੇ ਬੁੱਕਲ ਵਿੱਚ ਲੈ ਕੇ ਤੇ ਉਹਦਾ ਪੋਲੀਟੀਕਲ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਝੁੰਡੇ ਨੂੰ ਜਿਹੜਾ ਦਿੱਤਾ ਵਾ ਅਕਾਲੀ ਦਲ ਪ੍ਰੋਬੇਬਲੀ ਸਮਵੇਅਰ ਅਰਾਊਂਡ ਪਿਛਲੇ ਰਿਜ਼ਲਟ 43 45 50 ਹਜ਼ਾਰ ਦੇ ਨੇੜੇ ਰਹਿਣੇ ਚਾਹੀਦੇ ਆ ਔਰ ਰੈਗੇ ਆਪਣੇ ਸਰਦਾਰ ਸਿਮਰਜੀਤ ਸਿੰਘ ਮਾਨ ਉਹਨਾਂ ਨੂੰ ਜਦ ਵੀ ਵੋਟ ਪਈ ਹੈ ਨਾ ਤੁਸੀਂ ਤਾਂ ਬਹੁਤ ਸਿਆਣੇ ਮਿਰਨੋ ਸਿਆਣੇੋਂ ਜ਼ਿਆਦਾ ਉਹਨਾਂ ਨੂੰ ਜਦੋਂ ਸੱਤ ਇਲਕਸ਼ਨਾ ਚੋ ਉਹ ਦੋ ਵਾਰੀ ਜਿੱਤੇ ਪੰਜ ਵਾਰੀ ਹਾਰੇ ਨੇ ਜਦ ਵੀ ਉਹਨਾਂ ਨੂੰ ਵੋਟ ਪਈ ਸਰਕਮਸਟੈਂਸਸ ਮੂਸੇਵਾਲੇ ਦੇ ਪੁੱਤਰ ਦਾ ਕਤਲ ਦੀਪ ਸਿੱਧੂ ਦਾ ਕਤਲ ਔਰ ਦੂਸਰੀਆਂ ਪਾਰਟੀਆਂ ਦਾ ਕੇਡਰ ਕਿਉਂਕਿ ਉਹਨਾਂ ਕੋਲ ਵੀ ਆਪਣਾ ਕੇਡਰ ਹੈਗਾ ਉਹ ਜਦੋਂ ਸਵਿੰਗ ਕਰਦਾ ਤੇ ਉਹ ਜਿੱਤਦੇ ਨੇ ਸੋ ਅੱਜ ਦੀ ਡੇਟ ਮੈਂ ਹਲੇ ਕਹਿ ਨਹੀਂ ਸਕਦਾ ਲੇਕਿਨ ਇਹ ਜ਼ਰੂਰ ਕਹਿ ਸਕਦਾ ਕਿ ਉਸ ਈਸ਼ਵਰ ਔਰ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਫੀਡਬੈਕ ਜਿਹੜੀ ਆ ਉਹ ਬਹੁਤ ਪੋਜ਼ਿਟਿਵ ਆ ਰਗਤਜੀ ਸੰਗਰੂਰ ਵਾਸਤੇ ਨਵੇਂ ਕੀ ਜਿੱਤਨ ਤੋਂ ਬਾਅਦ ਹੋ ਜਾ ਇਲੈਕਸ਼ਨ ਤੋਂ ਬਾਅਦ ਇੱਥੇ ਰਹੋਗੇ ਜਾਂ ਕਿੱਥੇ ਰਹੋਗੇ ਦੇਖ ਮੈਨੂੰ ਤੁਸੀਂ ਮੇਰਾ ਚਿਹਰਾ ਪੜੋ ਤੁਸੀਂ ਹਾਂਜੀ ਤੁਹਾਨੂੰ ਲੱਗਦਾ ਕਿ ਮੈਂ ਕੋਈ ਬੇਈਮਾਨ ਆਦਮੀ ਆ ਮੈਂ 30 ਸਾਲ ਇਸੇ ਲਈ ਸਟਰਗਲ ਕੀਤਾ 17 ਕ੍ਰਿਮੀਨਲ ਕੇਸ ਸਟਰਗਲ ਛੱਲੇ ਨੇ ਆਪਣੇ ਪਿੰਡੇ ਤੇ ਹੰਡਾਏ ਨੇ ਮੈਂ ਜੋ ਤੁਸੀਂ ਮੈਨੂੰ ਇਲੈਕਟ ਕਰਕੇ ਲੋਕ ਸਭਾ ਚ ਭੇਜੋਗੇ ਮੈਂ ਕੋਈ ਕੀ ਕਹਿੰਦੇ ਅਕਰਤ ਕਾਣਾ ਆਦਮੀ ਨਹੀਂਗਾ ਮੈਂ ਪੱਕਾ ਸੰਗਰੂਰ ਚ ਰਹਾਂਗਾ ਕਹਿੰਦਾ ਸਭ ਕੋਈ ਸਕੂਲੋਂ ਪੁਰਾਣੀ ਸਮਝ ਵੀ ਰਹੀ ਹੈ ਹਾਂ ਮੇਰੇ ਪਿਤਾ ਜੀ ਜਦੋਂ ਮੈਂ ਉੱਥੇ ਲੈਕਚਰਸ ਵੀ ਕਿਹਾ ਸੀਗਾ ਮੇਰੇ ਪਿਤਾ ਜੀ ਪੁਲਿਸ ਆਫੀਸਰ ਸੀਗੇ ਸਰਦਾਰ ਚਤਵੰਨ ਸਿੰਘ ਸੀਗੇ ਜਿਹੜੇ ਰਿਟਾਇਰ ਹੋਏ ਨੇ ਐਸ ਐਸ ਪੀ ਕੋਰੀਆਂ ਪਿੰਡ ਤੋਂ ਉਹ ਮੇਰੇ ਪਿਤਾ ਜੀ ਦੇ ਚਤਵੰਨ ਸਿੰਘ ਦੀ ਕੋਲੀਗ ਸੀ ਹੀ ਵਾਸ ਮੱਚ ਪੋਸਟਡ ਹੇਅਰ ਇਨ ਮੂਨਕ ਔਰ ਤੂਰੀ ਔਰ ਸੰਗਰੂਰ ਵਿੱਚ ਉਹਨਾਂ ਦੀ ਪੋਸਟਿੰਗ ਰ ਕੱਲ ਮੈਨੂੰ ਨਾ ਇੱਕ ਮਿਲੇ ਨੇ ਐਸ ਪੀ ਰਿਟਾਇਰਡ ਜੋ ਮੈਂ ਗਿਆ ਮੱਥਾ ਟੇਕਣ ਮਸਤਵਾਨਾ ਸਾਹਿਬ ਉੱਥੇ ਸ਼ਾਇਦ ਉਹਨਾਂ ਦਾ ਨਾਮ ਐਸਪੀ ਰਿਟਾਇਰਡ ਨੇ ਬਹੁਤ ਸਾਦੇ ਜਿਹੇ ਬੰਦੇ ਨੇ ਉਹ ਮੇਰੇ ਪਿਤਾ ਜੀ ਦੇ ਕੁਲੀਕ ਸੀ ਗਿਆਨੀ ਗੁਰਵਚਨ ਸਿੰਘ ਜੀ ਉਹ ਸੇਵਾ ਵੀ ਕਰ ਰਹੇ ਸੀ ਉੱਥੇ ਔਰ ਆਹ ਗੱਲ ਰਹਿ ਚਲੀ ਸੀ ਇਹਨਾਂ ਨੇ ਵੀ ਜ਼ਿਕਰ ਕੀਤਾ ਇਹ ਦੂਜਿਆਂ ਨੂੰ ਟਿਚਰਾ ਕਰਦਾ ਹੁੰਦਾ ਸੀ ਕਿ ਜਿਹੜੇ ਨੀ ਪੱਥਰ ਰੱਖਾਂਗੇ ਨਾ ਉਹ ਮਿਸਤਰੀਆਂ ਤੋਂ ਰਖਾਇਆ ਕਰਾਂਗੇ ਕਿਉਂਕਿ ਕੰਮ ਤਾਂ ਮਿਸਤਰੀ ਕਰ ਰਹੇ ਨੇ ਉਹਦੇ ਮੰਤਰੀ ਦਾ ਸੰਤਰੀ ਦਾ ਨਾਮ ਹੀ ਨਹੀਂ ਹੋਣਾ ਚਾਹੀਦਾ 16 ਨੀ ਪੱਥਰ ਰੱਖੇ ਨੇ ਮੈਡੀਕਲ ਕਾਲਜ ਜਿਹੜੇ ਬਾਕੀ ਚਲੋ ਜਿਹੜੇ ਰੱਖੇ ਨੇ ਉਹ ਸੈਂਕੜੇ ਹਜ਼ਾਰਾਂ 16 ਮੈਡੀਕਲ ਕਾਲਜਸ ਦੇ ਪੰਜਾਬ ਦੇ ਵਿੱਚ 2 ਸਾਲ ਤੋਂ ਬਾਅਦ ਨੀ ਪੱਥਰੀ ਰਹਿਗੇ ਨੇ ਤੁਹਾਡਾ ਤਾਂ ਚਲੋ ਇੱਥੇ ਕਹਿੰਦੇ ਨਾ ਬਹਾਨਾ ਬਣਾ ਰਹੇ ਨੇ ਅਗਰ ਗਵਰਨਮੈਂਟ ਚਾਵੇ 25 ਏਕੜ ਜ਼ਮੀਨ ਕਿਹੜੇ ਪਿੰਡ ਦੀ ਪੰਚਾਇਤ ਦੀ ਨਹੀਂ ਲੈ ਸਕਦੇ ਉਹ ਅਗਰ ਐਸ்சி ਪੀਸੀ ਨਾਲ ਕੋਈ ਡਿਸਪਿਊਟ ਹੋ ਗਿਆ 1 ਮਿੰਟ ਲਈ ਉੱਥੋਂ ਦਾ ਤੁਹਾਡੇ ਬਡਰ ਕੀ ਸੀਗੀ ਨਾ ਉਹ ਸ਼ਾਲਾ ਦਿੱਤੀ ਹੋਈ ਸੀ ਸਕਾਉ ਬਣ ਰਿਹਾ ਜਿੱਦੇ ਬਾਦਲੇ ਸਭਜਿੰਦਰ ਜੱਦਾਸ ਨੇ ਚਲੋ ਮਤਲਬ 2 ਸਾਲ ਤੋਂ ਬਾਅਦ ਮੈਡੀਕਲ ਕਾਲਜ ਦਾ ਕੱਲਾ ਨੀ ਪੱਥਰੀ ਖੜਾ ਵਾ ਔਰ 2 ਸਾਲਾਂ ਵਿੱਚ ਕਿੱਤੇ ਪੰਜਾਬ ਦੇ ਵਿੱਚ ਕੋਈ ਚੱਜ ਦੀ ਇੱਟ ਨਹੀਂ ਲੱਗੀ ਕਿੱਤੇ ਵੀ ਮੈਂ ਤੁਹਾਨੂੰ ਦਾਅਵੇ ਨਾ ਕਹਿ ਰਿਹਾ ਵਾਂ ਤੇ ਕਿਹੜੇ ਆਧਾਰ ਦੇ ਇਸ ਕਰਕੇ ਤੁਹਾਡਾ ਮੀਡੀਆ ਦਾ ਮੈਂ ਬਹੁਤ ਸ਼ੁਕਰੀਆ ਦਾ ਕਰਦਾ ਤੁਸੀਂ ਆਇਆ ਧੰਨਵਾਦ ਥੈਂਕ ਯੂ